मुर्बाद मुर्दाबाद मुर्दाबाद किसाना मजदूराबादाबाद किसाना मजदूरा मुर्दाबाद ਬੀਜੇਪੀ ਸਰਕਾਰ ਮੁਰਦਾਬਾਦ ਮੁਰਦਾਬਾਦ ਨਮਸਕਾਰ ਜੀ ਤੁਸੀਂ ਦੇਖ ਰਹੇ ਹੋ ਪੰਜਾਬ ਦੇ ਨਿਊਜ਼ ਮੈਂ ਤੁਹਾਡੇ ਨਾਲ ਜਤਿੰਦਰ ਕੁਮਾਰ ਦਾਖਦੀਏ ਕਿ ਭਾਰਤੀ ਕਿਸਾਨ ਯੂਨੀਅਨ ਵੱਲੋਂ ਅੱਜ ਕੋਲੀਆਂ ਅੱਡੇ ਦੇ ਵਿੱਚ ਜਿਹੜਾ ਆ ਮੋਦੀ ਦਾ ਅਤੇ ਅਮੀਤ ਸਾਡਾ ਪੁੱਤਰਾ ਫੁਕੇ ਗਿਆ ਤਸਵੀਰਾਂ ਤੁਸੀਂ ਦੇਖ ਸਕਦੇ ਹੋ ਕਿ ਇਸ ਸਮੇਂ ਭਾਰਤੀ ਕਿਸਾਨ ਯੂਨੀਅਨ ਵੱਲੋਂ ਜਿਹੜੀਆਂ ਆਪਣੀਆਂ ਮੰਗਾਂ ਨੂੰ ਲੈ ਕੇ ਲਗਾਤਾਰ ਜਿਹੜਾ ਸੰਘਰਸ਼ ਜਿਹੜਾ ਉਹਨਾਂ ਵੱਲੋਂ ਜਾਰੀ ਹੈਗਾ ਉੱਥੇ ਹੀ ਦੱਸ ਦਈਏ ਕਿ ਉਹਨਾਂ ਵੱਲੋਂ ਜਿਹੜਾ ਕਿਹਾ ਗਿਆ ਹੈ ਕਿ ਡੱਲੇਵਾਲ ਜੋ ਸਾਡੇ ਸਗਰਸੀ ਨੇਤਾ ਸਨ ਉਹ ਸਾਡੀਆਂ ਮੰਗਾਂ ਨੂੰ ਲੈ ਕੇ ਜਿਹੜਾ ਮਰਨ ਵਰਤ ਤੇ ਬੈਠੇ ਹਨ ਜਦੋਂ ਤੱਕ ਸਾਡੀਆਂ ਮੰਗਾਂ ਇਹ ਪੂਰੀਆਂ ਨਹੀਂ ਕੀਤੀਆਂ ਜਾਂਦੀਆਂ ਇਸੇ ਤਰ੍ਹਾਂ ਸਾਡਾ ਜਿਹੜਾ ਸੰਘਰਸ਼ ਜਾਰੀ ਰਹੇਗਾ ਸੁਣਾਨੇ ਜੋ ਕਿਸਾਨਾਂ ਨਾਲ ਗੱਲਬਾਤ ਹੋਈ ਆ ਤਦ ਤੱਕ ਬਣੇ ਰਹੋ ਸਾਡੇ ਨਾਲ ਤੇ ਦੇਖਦੇ ਰਹੋ ਪੰਜਾਬ ਦੇ ਕਿੰਨੇ ਦੀ ਮੋਇਆ ਮੋਦੀ ਮਰ ਗਿਆ ਜਾਣ ਕੇ ਸਾਰਾ ਥੱਲੇ ਆਣ ਕੇ ਮੋਦੀ ਮਰ ਗਿਆ ਜਾਣ ਕੇ ਸਾਰਾ ਥੱਲੇ ਆਣ ਕੇ ਕੀ ਹੋਇਆ ਮੋਦੀ ਮੋਇਆ ਇੱਕ ਸੁਦਾਬਾਦ ਮੁਰਦਾਬਾਦ ਮੁਰਦਾਬਾਦ ਮੋਦੀ ਜਾਲਮ ਮੁਰਦਾਬਾਦ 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 ਨਾਮ ਦੀ ਮੋਇਆ ਮੁਰਦਾਬਾਦ ਮੁਰਦਾਬਾਦ सपा हाय मोदी मामा मर क ਮਮਾ ਮਰਦਾ ਕੀ ਹੋਇਆ ਮੋਦੀ ਮੋਇਆ ਕੀ ਹੋਇਆ ਮੋਦੀ ਮੋਇਆ ਜਿੰਦਾਬਾਦ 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 ਸਰਕਾਰ ਮੁਰਦਾਬਾਦ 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 ਅਮਿਤ ਸ਼ਾਹ ਮੁਰਦਾਬਾਦ ਹਾਂ ਸਰ ਅਜਿਹੜਾ ਪੁਤਲਾ ਫੂਕਿਆ ਗਿਆ ਅਮੀ ਸ਼ਾਹ ਦਾ ਮੋਦੀ ਦਾ ਕੀ ਕਾਰਨ ਸੀ ਮੈਂ ਜਸਵੰਤ ਸਿੰਘ ਵੀਕੇਯੂ ਸਰਸਾ ਜਥੇਵੰਦੀ ਦਾ ਸੇਵਾਦਾਰ ਹੁਣ ਨਾਤੇ ਅੱਜ ਜੋ ਮੋਦੀ ਦਾ ਪੁਤਲਾ ਫੂਕਿਆ ਗਿਆ ਜੋ ਸਾਡੀਆਂ ਕਿਸਾਨ ਜਥੇਵੰਦੀਆਂ ਨੇ ਅੱਜ ਫੈਸਲਾ ਕੀਤਾ ਸੀ 10 ਤਰੀਕ ਨੂੰ ਮੋਦੀ ਦੇ ਔਰ ਅਮਰ ਸ਼ਾਹ ਦੇ ਪੁਤਲੇ ਪੰਜਾਬ ਭਰ ਚ ਔਰ ਦੇਸ਼ ਭਰ ਦੇ ਵਿੱਚ ਪੁਤਲੇ ਫੂਕਣੇ ਨੇ ਜੋ ਕੀ ਸਰਦਾਰ ਜਗਜੀਤ ਸਿੰਘ ਜੀ ਡੱਲੇਵਾਲ ਜਿਹੜੇ ਅੱਜ 46ਵਾਂ 47ਵਾਂ ਦਿਨ ਹੋ ਗਿਆ ਮਰਨ ਵਰਸ ਤੇ ਬੈਠਿਆ ਨੂੰ ਉਹਨਾਂ ਦੀ ਸਾਰ ਨਹੀਂ ਲਈ ਜਾ ਰਹੀ ਔਰ ਇਹ ਅੰਨੀ ਬੋਲੀ ਗੂੰਗੀ ਸਰਕਾਰ ਨੂੰ ਜਗਾਉਣ ਵਾਸਤੇ ਇਹ ਐਕਸ਼ਨ ਕਰਨੇ ਸਾਡੇ ਜ਼ਰੂਰੀ ਨੇ ਜੋ ਕਿ ਅੱਜ ਆਪਾਂ ਇਹਦਾ ਪੁਤਲਾ ਫੂਕ ਰਹੇ ਆ ਇਹ ਸਰਕਾਰ ਨੂੰ ਜਗਾਉਣ ਵਾਸਤੇ ਕਰ ਰਹੇ ਆ ਔਰ ਅਗਲੇ ਜੋ ਪ੍ਰੋਗਰਾਮ ਸਾਡੇ ਆਣਗੇ ਉਹ ਵੀ ਆਪਾਂ ਇਸ ਤਰ੍ਹਾਂ ਹੀ ਅਵਨ ਨਿਭਾਵਾਂਗੇ ਜਿੱਦਾਂ ਕਿ 26 ਤਰੀਕ ਨੂੰ ਟਰੈਕਟਰ ਮਾਰਚ ਆ ਉਹ ਵੀ ਬੜੀ ਵੱਡੀ ਪੱਦਰ ਦੀ ਆਪਾਂ ਉਹ ਦਿਨ ਨੂੰ ਮਨਾ ਰਹੇ ਆਂ ਔਰ ਮੈਂ ਚੇਤਾਵਨੀ ਦੇਣਾ ਚਾਹੁੰਦਾ ਸਰਕਾਰ ਨੂੰ ਵੀ ਜਲਦੀ ਤੋਂ ਜਲਦੀ ਡੱਲੇ ਵਾਲੀ ਸੇਲ ਦਾ ਖਿਆਲ ਰੱਖਦੇ ਹੋਏ ਮੁੱਖ ਕਾਰਨਾਮੀਆਂ ਦੀ ਸੇਲ ਦਾ ਖਿਆਲ ਰੱਖਿਆ ਜਾਵੇ ਜੇ ਨਹੀਂ ਰੱਖਿਆ ਜਾਂਦਾ ਤੇ ਆਪਣੇ ਆਪਾਂ ਸੰਘਰਸ਼ ਜਿਹੜਾ ਹੋਰ ਤੇਜ਼ ਕਰਾਂਗੇ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਜੀ ਨਾ ਗੁਰਮukh ਸਿੰਘ ਜੀ ਕੇ ਜੂ ਸਰਸਾ ਦੇਖੋ ਜੀ ਅੱਜ ਕੋਲੀਆਂ ਅੱਡੇ ਵਿੱਚ ਇੱਥੇ ਇੱਕ ਬੋਤਲਾ ਫੁੱਕਿਆ ਗਿਆ ਹੈ ਜੀ ਥਾਂ ਥਾਂ ਤੇ ਫੁੱਕੇ ਜਾਣਗੇ ਬਾਕੀ ਕੋਈ ਨਵੀਂ ਮੰਗ ਨਹੀਂ ਮੰਨੀ ਮੰਗੀ ਆ ਰਹੀ ਜੀ ਮੰਗੀ ਮੰਨੀਆਂ ਹੋਈਆਂ ਮੰਗਾ ਹੀ ਮੰਨ ਰਹੇ ਆ ਕਿਸਾਨ ਉਹ ਹੀ ਮੰਗਾ ਮੰਨ ਰਹੇ ਆ ਨਵੀਂ ਮੰਗ ਕੋਈ ਮੰਨੀ ਨਹੀਂ ਮੰਗੀ ਜਾ ਰਹੀ ਅੰਸਾ ਜੀ ਬੋਤਲਾ ਫੁੱਕਿਆ ਗਿਆ ਕਿਸਾਨ ਜੁਨੀਆ ਨਾਲ ਕੀ ਕਰ ਸਕਦਾ ਹਾਂਜੀ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਮੈਂ ਕਰਮਜੀਤ ਸਿੰਘ ਭਾਰਤੀ ਕਿਸਾਨ ਜੁਨੀਆ ਦੇ ਸਿਰਸਾ ਦਾ ਜਨਰਲ ਸਕੱਤਰ ਇਹ ਪੰਜਾਬ ਮੈਂ ਆਪ ਜੀ ਨੂੰ ਇਹ ਦੱਸਣਾ ਚਾਹੁੰਦਾ ਕਿ ਜੋ ਅੱਜ ਇਸ ਘਟੀਆ ਸਰਕਾਰ ਦੇ ਜੋ ਪੁਤਲੇ ਫੁਕੇ ਜਾ ਰਹੇ ਆ ਪੂਰੇ ਦੇਸ਼ ਭਰ ਦੇ ਵਿੱਚ ਇਹ ਇੱਕ ਰੋਸ ਵਜੋਂ ਇਸ ਨੂੰ ਜਗਾਉਣ ਵਾਸਤੇ ਜਿਹੜੇ ਉਹ ਫੁਕੇ ਜਾ ਰਹੇ ਆ ਤੇ ਸਰਦਾਰ ਜਗਜੀਤ ਸਿੰਘ ਜੀ ਢੱਲੇਵਾਲ ਜੋ ਡੇਢ ਮਹੀਨੇ ਤੋਂ ਉੱਪਰ ਹੋ ਗਿਆ ਉਹਨਾਂ ਨੂੰ ਮਰਨ ਵਰਤੇ ਬੈਠਿਆ ਉਹ ਆਪਣੇ ਆਖਰੀ ਪਲਾਂ ਤੇ ਆਖਰੀ ਘੜੀਆਂ ਦੇ ਜਿਹੜੀ ਆ ਉਹ ਲੜਾਈ ਲੜ ਰਹੇ ਆ ਇੱਕ ਕਿਸਾਨੀ ਵਾਸਤੇ ਤੇ ਮਜ਼ਦੂਰਾਂ ਵਾਸਤੇ ਅਸੀਂ ਸਰਕਾਰ ਨੂੰ ਜਗਾਉਣ ਵਾਸਤੇ ਜਿਹੜੇ ਐਕਸ਼ਨ ਕਰ ਰਹੇ ਆ ਕੀ ਹੋ ਸਕਦਾ ਹੋਣੀ ਇਹਨੂੰ ਥੋੜੀ ਬੋਧੀ ਸ਼ਰਮ ਆ ਜੇ ਜੇ ਕੋਈ ਥੋੜਾ ਬੋਤਾ ਰਤਾ ਭਾਰੇ ਦੇ ਵਿੱਚ ਬਚੀ ਹੋਏਗੀ ਤੇ ਹੋਣੀ ਜਾਗ ਜੇ ਤੇ ਇਹ ਕਿਸਾਨਾਂ ਤੇ ਮਜ਼ਦੂਰਾਂ ਦੀਆਂ ਜਿਹੜੀਆਂ ਮੰਨੀਆਂ ਹੋਈਆਂ ਮੰਗਾਂ ਆ ਉਹਨਾਂ ਨੂੰ ਲਾਗੂ ਕਰਦੇ ਇਸ ਵਾਸਤੇ ਜਿਹੜਾ ਇਹ ਛੋਟੇ ਛੋਟੇ ਐਕਸ਼ਨ ਜਿਹੜੇ ਆ ਉਹ ਪੰਜਾਬ ਭਰ ਦੇ ਵਿੱਚ ਸੂਬੇ ਭਾ ਜਾਨਕਿ ਦੇਸ਼ ਭਰ ਦੇ ਵਿੱਚ ਜਿਹੜੇ ਉਹ ਕਿਸਾਨ ਜਥੇਬੰਦੀਆਂ ਵੱਲੋਂ ਕੀਤੇ ਜਾ ਰਹੇ ਆ ਤੇ 26 ਜਨਵਰੀ ਨੂੰ ਟਰੈਕਟਰ ਮਾਰਚ ਜਿਹੜਾ ਕੀਤਾ ਜਾਏਗਾ ਰੋਸ ਰੈਲੀ ਦੇ ਵਜੋਂ ਤੇ ਉਹਦੇ ਵਿੱਚ ਵੀ ਬਾਤ ਚੜ ਕੇ ਕਿਸਾਨਾਂ ਨੂੰ ਅਪੀਲ ਕਰਦੇ ਆ ਕਿ ਹਿੱਸਾ ਲਓ ਤਾਂ ਜੋ ਇਹ ਸਰਕਾਰ ਨੂੰ ਪਤਾ ਲੱਗ ਸਕੇ ਕਿ ਪੂਰੇ ਦੇਸ਼ ਦਾ ਪੰਜਾਬ ਜਿਹੜਾ ਕਿਸਾਨ ਤੇ ਮਜ਼ਦੂਰ ਆ ਉਹ ਇਸ ਸਰਕਾਰ ਦੇ ਖਿਲਾਫ ਜਿਹੜਾ ਉੱਠ ਕੇ ਖੜਾ ਹੋ ਗਿਆ ਆ ਇਹ ਹੱਲ ਕੀਤੇ ਬਿਨਾ ਜਿਹੜਾ ਉਹ ਇਹ ਮਸਲਾ ਹੱਲ ਨਹੀਂ ਹੋਣਾ ਇਹ ਮੰਗਾਂ ਜਿਹੜੀਆਂ ਉਹ ਮੰਨਣੀਆਂ ਹੀ ਪੈਣੀਆਂ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ